ਤੇਰਾ ਦਿੱਤਾ ਪੈਨੀਏ ਤੇ ਖਾਈਏ ਬਾਬਲਾ, ਅਸੀਂ ਤੇਰਾ ਦਿੱਤਾ। ਤੇਰਾ ਦਿੱਤਾ ਪੈਨੀਏ ਤੇ ਖਾਈਏ ਬਾਬਲਾ, ਅਸੀਂ ਤੇਰਾ ਦਿੱਤਾ।
ਤੇਰਾ ਦਿੱਤਾ ਪੈਨੀਏ ਤਾਂ ਖਾਈਏ ਬਾਬਲਾ, ਅਸੀਂ ਤੇਰਾ ਦਿੱਤਾ। ਤੇਰਾ ਦਿੱਤਾ ਪੈਨੀਏ ਤਾਂ ਖਾਈਏ ਬਾਬਲਾ, ਅਸੀਂ ਤੇਰਾ ਦਿੱਤਾ। ਤੇਰਾ ਦਿੱਤਾ ਪੈਨੀਏ ਤਾਂ ਖਾਈਏ ਬਾਬਲਾ, ਅਸੀਂ ਤੇਰਾ ਦਿੱਤਾ। ਤੇਰਾ ਦਿੱਤਾ ਪੈਨੀਏ ਤਾਂ ਖਾਈਏ ਬਾਬਲਾ, ਅਸੀਂ ਤੇਰਾ ਦਿੱਤਾ।
ਤੇਰਾ ਦਿੱਤਾ ਪੈਨੀਏ ਤੇ ਖਾਈਏ ਬਾਬਲਾ, ਅਸੀਂ ਤੇਰਾ ਦਿੱਤਾ। ਤੇਰਾ ਦਿੱਤਾ ਪੈਨੀਏ ਤੇ ਖਾਈਏ ਬਾਬਲਾ, ਅਸੀਂ ਤੇਰਾ ਦਿੱਤਾ।
ਤੇਰਾ ਦਿੱਤਾ ਪੈਨੀਏ ਤਾਂ ਖਾਈਏ ਬਾਬਲਾ, ਅਸੀਂ ਤੇਰਾ ਦਿੱਤਾ। ਤੇਰਾ ਦਿੱਤਾ ਪੈਨੀਏ ਤਾਂ ਖਾਈਏ ਬਾਬਲਾ, ਅਸੀਂ ਤੇਰਾ ਦਿੱਤਾ। ਤੇਰਾ ਦਿੱਤਾ ਪੈਨੀਏ ਤਾਂ ਖਾਈਏ ਬਾਬਲਾ, ਅਸੀਂ ਤੇਰਾ ਦਿੱਤਾ। ਤੇਰਾ ਦਿੱਤਾ ਪੈਨੀਏ ਤਾਂ ਖਾਈਏ ਬਾਬਲਾ, ਅਸੀਂ ਤੇਰਾ ਦਿੱਤਾ।
ਅਸੀਂ ਤੇਰਾ ਦਿੱਤਾ ਪੈਨੀਏ ਤੇ ਖਾਈਏ ਬਾਬਲਾ, ਅਸੀਂ ਤੇਰਾ ਦਿੱਤਾ। ਤੇਰਾ ਦਿੱਤਾ ਪੈਨੀਏ ਤੇ ਖਾਈਏ ਬਾਬਲਾ, ਅਸੀਂ ਤੇਰਾ ਦਿੱਤਾ।
ਤੇਰਾ ਦਿੱਤਾ ਪੈਨੀਏ ਤਾਂ ਖਾਈਏ ਬਾਬਲਾ, ਅਸੀਂ ਤੇਰਾ ਦਿੱਤਾ। ਤੇਰਾ ਦਿੱਤਾ ਪੈਨੀਏ ਤਾਂ ਖਾਈਏ ਬਾਬਲਾ, ਅਸੀਂ ਤੇਰਾ ਦਿੱਤਾ। ਤੇਰਾ ਦਿੱਤਾ ਪੈਨੀਏ ਤਾਂ ਖਾਈਏ ਬਾਬਲਾ, ਅਸੀਂ ਤੇਰਾ ਦਿੱਤਾ। ਤੇਰਾ ਦਿੱਤਾ ਪੈਨੀਏ ਤਾਂ ਖਾਈਏ ਬਾਬਲਾ, ਅਸੀਂ ਤੇਰਾ ਦਿੱਤਾ।
ਅਸੀਂ।